ਉਹ ਲੱਡੂ ਲੈ ਲਿਓ ਨਾਲ ਲੱਡੂ। ਉਹ ਲੱਡੂ ਲੈ ਲਿਓ ਨਾਲ ਸਾਰੇ। ਨਾਲ ਰਹਿ ਗਿਆ ਕੋਈ? ਨਾਲ ਲਓ ਸਾਰੇ ਲਓ ਜੀ ਲੱਡੂ। ਲਓ ਜੀ ਲੱਡੂ ਲਓ ਸਾਰੇ। ਮਹਾਰਾਜ, ਤੁਹਾਡੀ ਮਿਹਨਤ ਬੜੀ ਹੈ, ਤੁਹਾਡੇ ਹੋ ਕੇ ਸਫਾਈ ਕਰਦੇ ਸਾਰੇ। ਕਰੋ ਕਰੋ ਮਹਾਰਾਜ। ਠੀਕ ਹੋ ਜੀ।
ਸੱਚੀ।
ਦੇ ਕੇ ਆਏ ਸਾਡੇ ਕੋਲ ਵੇਖ ਇੱਧਰ ਹੀ ਬੁਲਾ ਲਓ ਸਾਰੇ ਯਾਰ। ਅੱਜ ਅਸੀਂ ਕੱਲ੍ਹ ਸਵੇਰ ਤੋਂ ਜਿਹੜੀ ਹੈ ਸਫਾਈ ਅਭਿਆਨ ਨੂੰ ਲੁਧਿਆਣੇ ਦੀ ਸ਼ੁਰੂਆਤ ਹੋਈ ਹੈ। ਸੋ ਪੂਰਾ ਲੁਧਿਆਣਾ ਕਲੀਨ ਕਰਾਂਗੇ, ਸਾਰੇ ਐਮਐਲਏ ਸਾਹਿਬਾਨ, ਖੁਦ ਸਾਰੇ ਕੌਂਸਲਰ ਸਾਹਿਬਾਨ ਔਰ ਮੈਂ ਅੱਜ ਖੁਦ ਨਾਲ ਲੱਗ ਕੇ ਜਿਹੜੇ ਸਾਰੇ ਸਾਡੇ ਸਫਾਈ ਸੇਵਕ ਅਫਸਰ ਸਾਹਿਬਾਨ ਨਾਲ ਲੱਗ ਕੇ ਟੋਟਲ ਲੁਧਿਆਣੇ ਦੀ ਸਫਾਈ ਸ਼ੁਰੂਆਤ ਕੀਤੀ ਹੋਈ ਹੈ। ਸੋ ਪੂਰਾ ਲੁਧਿਆਣਾ ਅਸੀਂ ਜਿਹੜਾ ਕਲੀਨ ਕਰਾਂਗੇ। ਸਾਡੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਵੱਲੋਂ ਹੁਕਮ ਹੋਇਆ। ਸਾਡੇ ਪਾਰਟੀ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਨੇ ਕਿਹਾ ਕਿ ਜੇ ਸਭ ਤੋਂ ਪਹਿਲਾਂ ਆਪਾਂ ਲੋਕਾਂ ਨੂੰ ਸਫਾਈ ਦੇਣੀ ਹੈ।
ਸ- ਸ- ਲੁਧਿਆਣਾ ਸ਼ਹਿਰ ਸਾਫ਼ ਦੇਣਾ, ਪੂਰਾ ਪੰਜਾਬ ਜਿਹੜਾ ਸਾਫ਼ ਸਫਾਈ ਦੀ ਮੁਹਿੰਮ ਪੂਰੇ ਪੰਜਾਬ ਚਲਾਈ ਹੈ। ਸੋ ਅੱਜ ਕੱਲ੍ਹ ਦੇ ਲੁਧਿਆਣੇ 'ਚ ਲੱਗੇ ਹੋਏ ਆ। ਸੋ ਬਹੁਤ ਸਾਰੇ ਹੀ ਸਾਥ ਦੇ ਰਹੇ, ਪਬਲਿਕ ਸਾਥ ਦੇ ਰਹੀ ਹੈ, ਸਾਡੇ ਸਫਾਈ ਸੇਵਕ ਜਿਹੜੇ ਸਾਥ ਦੇ ਰਹੇ ਆ, ਸਾਰੇ ਸਾਡੇ ਪਾਰਟੀ ਦੇ ਵਰਕਰ, ਜਿਹੜਾ ਇੱਕ ਇੱਕ ਵਰਕਰ ਆ ਕੇ ਨਾਲ ਲੱਗ ਕੇ ਜਿਹੜੇ ਸਫਾਈ ਸੇਵਕਾਂ ਦੇ ਲੁਧਿਆਣੇ ਨੂੰ ਕਲੀਨ ਕਰਨ 'ਚ ਲੱਗ ਗਿਆ। ਹੁਣ ਲੁਧਿਆਣਾ ਅਸੀਂ ਗੰਦਾ ਰਹਿਣ ਨਹੀਂ ਦੇਵਾਂਗੇ। ਸਾਰਾ ਲੁਧਿਆਣਾ, ਕੱਲੀ ਕੱਲੀ ਗਲੀ, ਕੱਲੀ ਕੱਲੀ ਰੋਡ ਜਿਹੜੀ ਸਫਾਈ ਹੋਵੇਗੀ। ਕਿਤੇ ਵੀ ਕ- ਜਿਹੜੀ ਕੂੜੇ ਦੀ ਢੇਰੀ ਲੱਗੀ ਰਹਿੰਦੀ ਸੀ ਰੋਡ ਤੇ, ਛੱਡ ਜਾਂਦੇ ਸੀ ਸਫਾਈ ਸੇਵਕ, ਉਹ ਹੁਣ ਨਹੀਂ ਛੱਡਣਗੇ। ਸੋ ਇਹ ਅਸੀਂ ਲੁਧਿਆਣੇ ਵਾਸੀਆਂ ਨਾਲ ਵਾਅਦਾ ਹੈ ਕਿ ਅ, ਜਿਹੜਾ ਲੁਧਿਆਣਾ ਕਲੀਨ ਹੋਵੇਗਾ, ਲੁਧਿਆਣਾ ਸਾਫ਼ ਸੁਥਰਾ ਹੋਵੇਗਾ। ਸੋ ਇਹ ਕਿਉਂਕਿ ਅਸੀਂ ਹਮੇਸ਼ਾ ਹੀ ਲੋਕਾਂ ਦੇ ਸੇਵਾਦਾਰ ਬਣ ਕੇ ਸੇਵਾ ਕਰਨੇ ਆ ਤੇ ਸਾਡਾ ਤੇ ਸਿੰਬਲ ਵੀ ਝਾੜੂ ਆ ਤੇ ਝਾੜੂ ਸਾਨੂੰ ਚਲਾਉਣਾ ਵੀ ਆਉਂਦਾ ਤੇ ਝਾੜੂ ਕਰ ਝਾੜੂ ਚਲਾ ਕੇ ਅਸੀਂ ਆਪ ਨਾਲ ਲੱਗ ਕੇ ਜਿਹੜਾ ਪੂਰਾ ਲੁਧਿਆਣਾ ਸਾਫ਼ ਰੱਖਾਂਗੇ।